ਪੰਜਾਬੀ ਅਦਾਕਾਰ ਦੀ ਘਰਵਾਲੀ ਨਾਲ ਛੇੜਛਾੜ ਦਾ ਮਾਮਲਾ ਆਇਆ ਸਾਹਮਣੇ, ਕੈਮਰੇ ਅੱਗੇ ਆ ਕੇ ਲਾਏ ਵੱਡੇ ਇਲਜ਼ਾਮ। ਪੰਜਾਬੀ ਅਦਾਕਾਰ ਕੁਲਜਿੰਦਰ ਸਿੱਧੂ ਇਸ ਸਮੇਂ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਉਹਨਾਂ ਦੀ ਪਤਨੀ ਦੇ ਨਾਲ ਬਦਤਮੀਜ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਕੁਲਜਿੰਦਰ ਨੇ ਵੀਡੀਓ ਜਾਰੀ ਕਰਕੇ ਇਸ ਦੀ ਜਾਣਕਾਰੀ ਸਭ ਦੇ ਸਾਹਮਣੇ ਦਿੱਤੀ। ਹੋਮਲੈਂਡ ਸੁਸਾਇਟੀ 'ਚ ਮਨਪ੍ਰੀਤ ਨਾਮ ਦੇ ਲੜਕੇ ਨੇ ਉਹਨਾਂ ਦੀ ਪਤਨੀ ਦੇ ਨਾਲ ਬਦਤਮੀਜ਼ੀ ਕੀਤੀ ਅਤੇ ਉਹ ਜਦੋਂ ਹੇਠਾਂ ਆਏ ਤਾਂ ਉਹ ਭੱਜ ਗਏ। ਗੱਡੀ ਦੀ ਭੰਨਤੋੜ ਬਾਰੇ ਅਦਾਕਾਰ ਨੇ ਦੱਸਿਆ ਹੈ ਕਿ ਪਾਰਕਿੰਗ ਨੂੰ ਲੈ ਕੇ ਝਗੜਾ ਹੋ ਰਿਹਾ ਸੀ। ਝਗੜੇ ਦਾ ਕਾਰਨ ਇਹ ਸੀ ਕਿ ਪਾਰਕਿੰਗ ਦਾ ਇੱਕ ਸਪੌਟ ਖਾਲੀ ਸੀ, ਜਿੱਥੇ ਕੋਈ ਵੀ ਗੱਡੀ ਖੜੀ ਕਰ ਲੈਂਦਾ ਸੀ। ਜ਼ਿਆਦਾਤਰ ਉੱਥੇ ਮਨਪ੍ਰੀਤ ਨਾਮ ਦਾ ਵਿਅਕਤੀ ਗੱਡੀ ਖੜੀ ਕਰਦਾ ਸੀ। ਇਹਨੇ ਗੱਡੀ ਪਿੱਛੇ ਲਾ ਕੇ ਮੇਰੀ ਵਾਈਫ ਦੇ ਨਾਲ ਰਸਤਾ ਬਲੌਕ ਕਰ ਲਿਆ ਅਤੇ ਬਦਤਮੀਜ਼ੀ ਕੀਤੀ। ਉਹਨਾਂ ਨੇ ਅੱਗੇ ਕਿਹਾ ਕਿ ਦੂਜੇ ਦਿਨ ਵੀ ਇਹੀ ਹਰਕਤ ਹੋਈ ਅਤੇ ਮੇਰੀ ਵਾਈਫ ਦੇ ਨਾਲ ਬਦਤਮੀਜ਼ੀ ਕੀਤੀ। ਜਦੋਂ ਇਹ ਗੱਲ ਮੈਨੂੰ ਪਤਾ ਲੱਗੀ ਤਾਂ ਮੈਂ ਹੇਠਾਂ ਪਹੁੰਚਿਆ, ਉਹ ਮੈਨੂੰ ਦੇਖ ਕੇ ਭੱਜ ਗਏ। ਉਹਨਾਂ ਨੇ ਅੱਗੇ ਕਿਹਾ ਕਿ ਸੁਸਾਇਟੀ ਦੇ ਮੈਨੇਜਮੈਂਟ ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਦੱਸ ਦਈਏ ਕਿ ਪੰਜਾਬ ਦੇ ਮੋਹਾਲੀ ਦੇ ਵਿੱਚ ਇੱਕ ਪੌਸ਼ ਸੁਸਾਇਟੀ ਵਿੱਚ ਰਹਿਣ ਵਾਲੇ ਪੰਜਾਬੀ ਕਲਾਕਾਰ ਦੇ ਨਾਲ ਇਹ ਹਾਦਸਾ ਵਾਪਰਿਆ ਤੇ ਉਹਨਾਂ ਨੇ ਸੋਸ਼ਲ ਮੀਡੀਆ ਹੈਂਡਲ ਤੇ ਵੀਡੀਓ ਸਾਂਝਾ ਕਰਕੇ ਸਾਰੀ ਗੱਲ ਦੀ ਜਾਣਕਾਰੀ ਦਿੱਤੀ ਹੈ। ਤੁਸੀਂ ਵੀ ਸੁਣੋ ਕੀ ਕਹਿਣਾ ਹੈ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕੁਲਜਿੰਦਰ ਸਿੰਘ ਸਿੱਧੂ ਤੇ ਗੱਡੀ ਦੀ ਭੰਨਤੋੜ ਨੂੰ ਲੈ ਕੇ ਮੇਰੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ, ਉਹਦੇ ਬਾਰੇ ਮੇਰਾ ਵਰਜਨ ਇਹ ਹੈ ਕਿ ਇਹ ਦਰਅਸਲ ਪਾਰਕਿੰਗ ਨੂੰ ਲੈ ਕੇ ਇੱਕ ਝਗੜਾ ਹੋਇਆ ਸੀਗਾ। ਸੋ ਝਗੜੇ ਦਾ ਕਾਰਨ ਇਹ ਸੀਗਾ ਕਿ ਪਾਰਕਿੰਗ ਦਾ ਇੱਕ ਸਪੌਟ ਖਾਲੀ ਸੀਗਾ, ਜਿਹੜੀ ਮੇਰੀ ਪਾਰਕਿੰਗ ਉਹਦੇ ਨਾਲ ਦਾ ਇੱਕ ਸਪੌਟ ਖਾਲੀ ਸੀ, ਜਿੱਥੇ ਕੋਈ ਵੀ ਗੱਡੀ ਖੜੀ ਕਰ ਲੈਂਦਾ ਸੀਗਾ। ਸੋ ਮੋਸਟਲੀ ਉੱਥੇ ਮਨਪ੍ਰੀਤ ਨਾਮ ਦਾ ਜਿਹੜਾ ਟੈਨੈਂਟ ਇੱਥੇ ਹੋਮਲੈਂਡ 'ਚ ਰਹਿੰਦਾ, ਉਹ ਆਪਣੀ ਗੱਡੀ ਖੜੀ ਕਰਦਾ ਸੀ। ਇੱਕ ਦਿਨ ਗੱਡੀ ਉੱਥੇ ਮੇਰੀ ਵਾਈਫ ਨੇ ਖੜੀ ਕਰਤੀ ਤੇ ਇਹਨੇ ਆਪਣੀ ਗੱਡੀ ਪਿੱਛੇ ਲਾ ਕੇ ਮੇਰੀਆਂ ਦੋਨੋਂ ਗੱਡੀਆਂ ਦਾ ਰਾਹ ਬਲੌਕ ਕਰਤਾ ਕਿ ਆਪਣੀਆਂ ਗੱਡੀਆਂ ਕੱਢ ਨਾ ਸਕਣ। ਸੁਸਾਇਟੀ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੀ ਰਹੀ। ਓਵਰਨਾਈਟ ਵੀ ਇਹਦੀ ਗੱਡੀ ਉਹਦੇ ਪਿੱਛੇ ਖੜੀ ਰਹੀ, ਜਿਹਦੇ ਕਿ ਮੇਰੇ ਕੋਲ ਵੀਡੀਓ ਪ੍ਰੂਫ ਨੇ। ਅਗਲੇ ਦਿਨ ਵੀ ਇਹਨੇ ਗੱਡੀ ਜਦੋਂ ਨਹੀਂ ਹਟਾਈ ਤੇ ਮੇਰੀ ਵਾਈਫ ਗੱਡੀ ਕੱਢਣ ਦੇ ਲਈ ਜਦੋਂ ਥੱਲੇ ਗਈ ਤੇ ਇਹਨੇ ਉਹਦੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ। ਜਦ ਇਹ ਗੱਲ ਮੈਨੂੰ ਪਤਾ ਲੱਗੀ, ਮੈਂ ਥੱਲੇ ਪਹੁੰਚਿਆ ਤੇ ਬੰਦਾ ਮੈਨੂੰ ਦੇਖ ਕੇ ਤਾਂ ਭੱਜ ਗਿਆ ਤੇ ਉੱਥੇ ਬਾਅਦ ਜੋ ਕੁਝ ਹੋਇਆ ਉਹ ਤੁਸੀਂ ਦੇਖ ਹੀ ਲਿਆ। ਤੇ ਪਰ ਇਸ ਵੇਲੇ ਸਾਰਾ ਕੁਝ ਜਿਹੜਾ ਹੈ ਅ, ਸਾਡੀ ਆਰ ਡਬਲਯੂ ਏ ਸੁਸਾਇਟੀ ਦੇ ਮੈਟਰ ਹੇਠ ਹੈ ਤੇ ਇਹਨੂੰ ਸੁਲਝਾਉਣ ਦੇ ਲਈ ਸੁਸਾਇਟੀ ਜਿਹੜੀ ਆ ਦੋਵਾਂ ਪਾਰਟੀਆਂ ਦੇ ਨਾਲ ਮੀਟਿੰਗ ਕਰ ਰਹੀ ਹੈ। Thank you, ਸਤਿ ਸ਼੍ਰੀ ਅਕਾਲ।